ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube ਤੇ Instagram channel Sekhon Dairy Farm Moom ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਨੀਲੀ ਰਾਵੀ, ਬਹੁਤ ਚੰਗੀ ਮੱਝ ਆ, ਚਾਰ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ। ਜੇ ਕੋਈ ਵੀਰ ਹੈਗਾ ਖਰੀਦਣ ਦਾ ਚਾਹਵਾਨ ਤਾਂ ਖਰੀਦ ਸਕਦਾ। ਦੱਸ ਦਈਏ ਕਿ ਮੱਝ ਪਿੰਡ ਮੋਮ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੀ ਆ। ਚੰਗੀ ਆ, ਬਿੱਲੀ ਅੱਖ ਆ, ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਨਿਸ਼ਾਨੀਆਂ ਪੂਰੀਆਂ ਕਰਦੀ ਆ। ਜੰਦੀ ਜਿਹੜਾ ਇਹਦਾ ਰੇਟ ਹੈਗਾ ਉਹ ਵੀ ਜਾਇਜ਼ ਹੀ ਰਹੂਗਾ। ਤੇ ਬਾਕੀ ਗੱਲਬਾਤ ਕਰਦੇ ਆ ਵੀਰ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਮੋੜ ਲਓ ਇਹਨੂੰ ਬਾਈ। ਤੇ ਬਾਈ ਜੀ, ਕੀ ਡਿਟੇਲ ਆ ਮੱਝ ਦੀ?
ਇਹ ਚਾਰਾਂ ਮਹੀਨਿਆਂ ਦੀ, ਚਾਰ ਮਹੀਨੇ ਜਾਨੀ ਪੂਰੇ ਹੋ ਗਏ ਨੂੰ ਵੀਰੇ, ਮੰਨ ਕੇ ਚੱਲ।
ਠੀਕ ਆ ਬਾਈ।
ਹਾਂ, ਤੇ ਚਾਰ ਕਿਲੋ ਇਹਦੇ ਥੱਲੇ ਦੁੱਧ ਆ।
ਠੀਕ ਆ।
ਹਾਂਜੀ ਹਾਂ, ਠੰਡੀ ਸ਼ੀਲਾ ਜਾਨੀ।
ਚੈੱਕ ਪਾਸ ਆ ਵੀਰੇ?
ਹਾਂ ਹਾਂ, ਚੈੱਕ ਕਰਾਈ ਵੇ ਵੀਰੇ, ਆ ਚੈੱਕ ਕਰਾ ਸਕਦਾਗਾ।
ਠੀਕ ਆ।
ਹਾਂ, ਠੰਡੀ ਸ਼ੀਲਾ ਜਾਨੀ ਟੀਕਾ ਟੂਕਾ ਕੁਛ ਨਹੀਂ, ਬਸ ਆਪੇ ਹੀ ਮਾਰ ਦਾਣਾ ਪਾ ਬਹਿ ਜਾ ਥੱਲੇ।
ਠੀਕ ਆ।
ਹਾਂਜੀ ਹਾਂ।
ਤੇ ਪਿੰਡ ਆਪਣਾ?
ਪਿੰਡ ਮੋਮ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਆ, ਨੇੜੇ ਮਹਿਲ ਕਲਾਂ।
ਹਾਂ, ਨੇੜੇ ਮਹਿਲ ਕਲਾਂ ਪੈਂਦਾ।
ਤੇ ਠੀਕ ਆ ਦੋਸਤੋ, ਬਾਕੀ ਨੰਬਰ ਵੀਡੀਓ ਦੇ ਵਿੱਚ ਮੈਂ ਦੇਵਾਂਗਾ, ਜੋ ਵੀ ਵੀਰ ਖਰੀਦਣਾ ਚਾਹੁੰਦਾ ਆਪਣੇ ਨਾਲ ਸੰਪਰਕ ਕਰ ਸਕਦਾ। ਬਹੁਤ ਸੋਹਣੀ ਮੱਝ ਆ।
ਮੂਹਰੇ ਵੀ ਨੇ ਪਤਾ ਨਹੀਂ ਜਿਹੜਾ ਸਰਪੰਚ ਸਰਪੰਚ ਦਾ ਕਹਿੰਦਾ ਉਹ ਟੀਕਾ ਟੀਕਾ ਪਵਾਂਗਾ। ਹਾਂ, ਮੂਹਰੇ ਵੀ ਗੱਭਣ ਤੇ।
ਠੀਕ ਆ ਜੀ, ਨੀਲੀ ਰਾਵੀ ਦੇ ਜੀ ਕੋਈ ਸਰਪੰਚ ਸਾਹਨ ਦਾ ਇਹਦੇ ਸੀਮਨ ਲੱਗਿਆ ਗਾ।
ਹਾਂ, ਉਹ ਟੀਕਾ ਟੀਕਾ ਮੂਹਰੇ ਵੀ।
ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਤੋਰੀ ਵੀਰਿਆ, ਦੇਖ ਸਕਦੇ ਹੋ ਤੁਸੀਂ, ਜਾਇਜ਼ ਭਾਅ ਦੀ ਰਹੂਗੀ। ਬਹੁਤ ਸੋਹਣੀ ਮੱਝ ਆ ਦੋਸਤੋ, ਦੇਖ ਸਕਦੇ ਹੋ। ਬਾਹ ਮੋੜ ਲਿਓ ਵੀਰ ਜੀ, ਲੈ ਜਾਓ ਅੰਦਰ, ਦੇਖ ਸਕਦੇ ਹੋ। ਤਾਂ ਧੰਨਵਾਦ ਸਾਰੇ ਦੋਸਤਾਂ ਦਾ ਆਪਣੇ ਨਾਲ ਜੁੜਨ ਲਈ।